ਯਾਰ, ਕਿੱਡੀ ਤੁਹਾਡੇ ਲਈ ਦੇਖੋ ਮਾੜੀ ਗੱਲ ਹੈ, ਸ਼ਰਮ ਦੀ ਗੱਲ ਹੈ ਤੁਹਾਡੇ ਲਈ।
ਚੰਡੀਗੜ੍ਹ ਸਰ।
ਮੇਰਾ ਸਵਾਲ ਇਹ ਹੈ ਕਿ ਮੈਂ ਜ਼ਿਲ੍ਹਾ ਅੰਮ੍ਰਿਤਸਰ ਦੇ ਪਹਿਲੇ, ਮੈਂ ਜਾਣ ਕੇ ਇਮੀਡੀਏਟ ਵਿਜ਼ਿਟ ਰੱਖੀ ਆ, ਉਹ ਵੀ ਇਹ ਸਰਪ੍ਰਾਈਜ਼ ਵਿਜ਼ਿਟ ਸੀ, ਤੁਹਾਨੂੰ ਵੀ ਨਹੀਂ ਸੀ ਪਤਾ।
ਹਾਂਜੀ, ਉਸ ਟਾਈਮ ਸਰ ਪੈਂਡਿੰਗ ਸਰ। ਹਾਂਜੀ, ਨਹੀਂ।
ਹੈਰਾਨੀ ਦੀ ਗੱਲ ਇਹ ਹੈ ਕਿ ਕਾਗਜ਼ਾਂ 'ਚ ਤੁਸੀਂ ਇਹ ਸ਼ੋਅ ਕਰ ਰਹੇ ਹੋ ਕਿ ਇਹਦਾ ਕੰਮ ਚੱਲ ਰਿਹਾ ਹੈ, ਉਰੇ ਨਹੀਂ ਲੱਗੀ ਇੱਕ ਵੀ ਇੱਟ, ਇਹਦਾ ਜ਼ਿੰਮੇਵਾਰ ਕੌਣ ਹੈ?
ਹਾਂਜੀ। ਸਰ, ਜਦੋਂ ਉਦਘਾਟਨ ਕਰਾਇਆ ਸੀ ਉਦੋਂ ਅਸੀਂ ਪਾ ਲਿਆ ਵੀ ਚੱਲ ਪਿਆ ਕੰਮ, ਅਸੀਂ ਕੰਟਰੈਕਟਰ ਨੂੰ ਕਹਿ ਦਿੱਤਾ ਸਰ।
ਹੂੰ ਫਿਰ ਜਦੋਂ ਇਹਦਾ ਕੰਮ ਰੁਕ ਗਿਆ ਜਾਂ ਕੋਈ ਵੀ ਅਮੈਂਡਮੈਂਟੇਸ਼ਨ ਹੋਣੀ ਸੀ ਤਾਂ ਤੁਸੀਂ ਇਮੀਡੀਏਟਲੀ ਉੱਥੋਂ ਆਪਣੇ ਜਿਹੜਾ ਤੁਹਾਡੀ ਇੱਕ ਉਹ ਬਣੀ ਹੋਈ ਹੈ ਲਿਸਟ, ਉਹਦੇ ਚੋਂ ਡਿਲੀਟ ਕਿਉਂ ਨਹੀਂ ਕਰਾਇਆ ਇਹਨੂੰ?
ਹਾਂਜੀ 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 ਹਾਂ, ਲਿਸਟ ਬਣੀ।
ਉਹਦੇ 'ਚ ਅਮੈਂਡ ਕਿਉਂ ਨਹੀਂ ਕਰਾਇਆ ਤੁਸੀਂ ਵੀ ਇਹਦਾ ਕੰਮ ਰੁਕਿਆ ਹੋਇਆ ਹੈ, ਕੀ ਕਾਰਨ ਵਰਸ਼ ਲਿਖਿਆ ਹੋਇਆ ਉਹਦੇ 'ਚ, ਰਿਮਾਰਕਸ ਕਿਉਂ ਨਹੀਂ ਪਾਏ ਤੁਸੀਂ?
ਠੀਕ ਸਰ, ਉਹ ਹੈਗਾ ਸੀ ਸਰ।
ਤੁਸੀਂ ਕਿਹੜੀ ਪੋਸਟ ਤੇ ਹੋ ਰੇ?
ਮੈਂ
ਫਿਰ ਐਕਸੀਅਨ ਸਾਹਿਬ, ਤੁਹਾਡੀ ਤਾਂ ਮੇਨ, ਤੁਹਾਡੇ ਤਾਂ ਇਹ ਸਾਰਾ ਅੰਡਰ ਹੈ ਤੁਹਾਡੇ ਆਂਦਾ, ਫਿਰ ਤੁਸੀਂ ਕਿਉਂ ਨਹੀਂ ਕਰਾਇਆ ਠੀਕ?
ਹਾਂਜੀ ਸਰ, ਬਿਲਕੁਲ ਜੀ। ਸਰ, ਉਹਦੀ ਅਮੈਂਡਮੈਂਟ ਹੋਣੀ ਸੀ ਤੇ ਉਹ ਨਹੀਂ ਸੀ ਐਡ ਸਰ।
ਤੇ ਕਿਹਨੇ ਕਰਵਾਉਣੀ ਆ ਉਹ?
ਅਸੀਂ ਗਏ ਹਾਂ ਅੱਜ, ਸਾਰਾ ਸਾਡਾ ਆਫਿਸ ਗਿਆ।
ਨਹੀਂ, ਅੱਜ ਗਏ ਹੋ, ਇਹ ਤਾਂ ਮੈਂ ਆ ਗਿਆ ਅੱਜ ਸਰਪ੍ਰਾਈਜ਼ ਵਿਜ਼ਿਟ ਤੇ।
ਨਹੀਂ ਸਰ, ਨਹੀਂ ਸਰ, ਅੱਜ ਟਾਈਮ ਹੀ ਅੱਜ ਦਾ ਮਿਲਿਆ, ਪੀਡੀਸੀ ਨੇ ਸਰ ਟਾਈਮ ਦਿੱਤਾ।
ਤੁਸੀਂ ਗੱਲ ਨੂੰ ਪਹਿਲਾਂ ਧਿਆਨ ਨਾਲ ਸਮਝਦੇ ਕਿਉਂ ਨਹੀਂ?
ਹਾਂਜੀ।
ਜਦੋਂ ਇਹ ਤਾਂ ਮੈਂ ਕੁਦਰਤੀ ਆ ਗਿਆ, ਤੁਹਾਡੇ ਕਾਗਜ਼ਾਂ 'ਚ ਕਿਉਂ ਬੋਲ ਰਿਹਾ ਵੀ ਇਹ ਬਣ ਰਿਹਾ? ਜਦ ਬਣ ਹੀ ਨਹੀਂ ਰਿਹਾ, ਫਿਰ ਕਾਗਜ਼ਾਂ 'ਚ ਕਿਉਂ ਬੋਲ ਰਿਹਾ ਬਣ ਰਿਹਾ?
ਉਹ ਸਰ ਉਦੋਂ ਫਿਰ, ਅਹ, ਕਰ ਦੇਣਾ ਚਾਹੀਦਾ ਸੀ, ਵਿੱਚ ਸ਼ੀਟ 'ਚ ਬਦਲ ਦੇਣਾ ਚਾਹੀਦਾ ਸੀ।
ਤੇ ਮੈਂ ਬਦਲਣਾ ਉਹ
ਨਹੀਂ ਸਰ, ਉਹ ਗਲਤੀ ਹੋਈ ਸਾਡੇ ਤੋਂ, ਉਹ ਸਾਡੀ ਗਲਤੀ ਹੈ
ਹੈ?
ਬਾਕੀ ਸਰ, ਬਾਥਰੂਮ ਦੀ ਇੱਦਾਂ ਦੀ ਕੋਈ ਗੱਲ ਨਹੀਂ ਹੋਈ ਕਿ ਛੋਟਾ ਵਾ ਜਾਂ ਵੱਡਾ ਵਾ,
ਸਰ।
ਹੂੰ ਹੂੰ
ਇਹ ਕੋਈ ਗੱਲ ਨਹੀਂ ਹੋਈ। ਉਦੋਂ ਸਿਰਫ ਮੈਂ ਹੀ ਇੱਥੇ ਇਕੱਲਾ ਹੀ, ਹੋਰ ਕੋਈ ਨਹੀਂ ਜਿੱਦਣ ਉਹ ਵੇਖਣ ਆਏ ਆ।
ਹੂੰ
ਕੋਈ ਨਹੀਂ ਇੱਦਾਂ ਦੀ ਗੱਲ ਹੋਈ ਕਿ ਵੱਡਾ ਵਾ ਜਾਂ ਛੋਟਾ ਵਾ। ਸਿਰਫ ਇਹ ਹੋਇਆ ਕਿ ਇੱਥੇ ਬਣਾਉਣਾ ਸੀ ਤੇ ਉਹ ਘਰ ਵਾਲੇ ਲਾਗੋਂ ਇਤਰਾਜ਼ ਕਰਦੇ, ਕਹਿੰਦੇ ਇੱਥੇ ਨਾ ਬਣਾਓ, ਇੱਧਰ ਬਣਾਓ, ਤੇ ਮੈਂ ਕਿਹਾ ਚਲੋ ਇੱਧਰ ਬਣਾ ਦਿਓ, ਕੋਈ ਚੱਕਰ ਨਹੀਂ।
ਇਹ ਚਲੋ ਉਹ ਤਾਂ ਬਾਥਰੂਮ ਤਾਂ ਬਾਥਰੂਮ ਹੈ, ਜਿੱਥੇ ਮਰਜ਼ੀ ਬਣਵਾ ਲਓ, ਉਹ ਤਾਂ ਪਿੰਡ ਦੀ ਸਹਿਮਤੀ ਨਾਲ ਬਣਨਾ ਜਿੱਥੇ ਬਣਨਾ ਹੈ।
ਹਾਂਜੀ, ਬਸ ਇਹੋ ਗੱਲ ਹੋਈ, ਹੋਰ ਕੋਈ ਗੱਲ ਨਹੀਂ ਹੋਈ। ਹਾਂਜੀ, ਹੋਰ ਕੋਈ ਗੱਲ ਨਹੀਂ ਹੋਈ।
ਸਰ, ਜਦੋਂ ਉਹਦਾ ਬਾਥਰੂਮ ਇੱਧਰੋਂ ਚੇਂਜ ਇੱਧਰ ਹੋਊਗਾ ਸਰ, ਪੀਡੀਸੀ ਨੇ ਵੈਟ ਕੀਤਾ ਇੱਧਰ ਸਰ, ਤੇ ਜਦੋਂ ਅਸੀਂ ਇੱਧਰ ਬਣਾਵਾਂਗੇ ਤਾਂ ਉਹ ਚੇਂਜ ਕਰ ਉਹ ਸਾਨੂੰ ਪੀਡੀਸੀ ਤੋਂ ਫਿਰ ਅਪਰੂਵਲ ਲੈਣੀ ਪੈਣੀ।
ਮੈਂ ਕਹਿੰਦਾ ਸਾਰੀਆਂ ਗੱਲਾਂ ਹੋ ਗਈਆਂ, ਕਾਗਜ਼ਾਂ 'ਚ ਕਿਉਂ ਤੁਸੀਂ ਇਹ ਸ਼ੋਅ ਕਰ ਰਹੇ ਹੋ ਵੀ ਇਹ ਬਣ ਰਿਹਾ ਤਾਂ ਕੰਮ ਚੱਲ ਰਿਹਾ? ਮੈਨੂੰ ਇਸ ਗੱਲ ਦਾ ਜਵਾਬ ਦਿਓ। ਜਵਾਬ ਤਾਂ ਇਸ ਗੱਲ ਦਾ ਦਿਓ ਵੀ ਤੁਸੀਂ ਕਾਗਜ਼ਾਂ 'ਚ ਸ਼ੋਅ ਕਰ ਰਹੇ ਹੋ ਇਹ ਬਣ ਰਿਹਾ ਤਾਂ ਕੰਮ ਚੱਲ ਰਿਹਾ, ਨਿਰਮਾਣ ਅਧੀਨ ਹੈ, ਉਰੇ ਨਹੀਂ ਲੱਗੀ ਇੱਟ ਵੀ।
ਸਰ, ਉਹਦਾ ਫਿਰ ਉਸ ਵੇਲੇ ਬੰਦ ਹੋ ਗਿਆ ਸਰ, ਜਦੋਂ ਅਸੀਂ ਉਦਘਾਟਨ ਹੋਇਆ ਉਦੋਂ ਬਾਅਦ 'ਚ ਬੰਦ ਹੋ ਗਿਆ।
ਤੁਸੀਂ ਇਹ ਗੱਲ ਐਮਐਲਏ ਸਾਹਿਬ ਦੀ ਨੋਟਿਸ ਲੈ ਕੇ ਆਂਦੀ ਹੈ?
ਸਰ, ਪਤਾ ਹੈ ਮੇਰੇ ਸਰ।
ਨਹੀਂ, ਤੁਸੀਂ ਲੈ ਕੇ ਆਂਦੀ ਹੈ?
ਸਰ, ਮੇਰੇ ਐਸਡੀਓ ਨੇ ਲੈ ਲਈ।
ਐਸਡੀਓ ਕਿੱਥੇ ਹੈ ਤੁਹਾਡਾ ਐਸਡੀਓ?
ਸਰ, ਉਹ ਕੋਈ ਐਮਐਲਏ ਸਾਹਿਬ ਉਹ ਸ਼ਾਇਦ ਆਏ ਆ, ਉਹਨਾਂ ਦੇ ਨਾਲ ਲਾਇਜ਼ਨ ਅਫਸਰ।
ਮੈਡਮ, ਇਹਦੇ ਤੇ ਸਟ੍ਰਿਕਟ ਐਕਸ਼ਨ ਲਓ। ਕੀ ਮਸਲਾ ਇਹ? ਇਹਦੀ ਰਿਪੋਰਟ ਬਣਾਓ। ਰਿਪੋਰਟ ਬਣਾ ਕੇ ਤੁਸੀਂ ਹੈੱਡ ਆਫਿਸ ਨੂੰ ਭੇਜੋ ਮੇਰੇ ਕੋਲ ਵੀ ਕਾਗਜ਼ਾਂ ਦੇ ਵਿੱਚ ਇਹ ਜਿਹੜੀ ਨੈਗਲੀਜੈਂਸੀ ਵਰਤੀ ਹੈ, ਇਹਦਾ ਜ਼ਿੰਮੇਵਾਰ ਬਣਾਓ, ਕਿਹਨੂੰ ਬਣਾਉਂਦੇ ਹੋ? ਜਿਹੜਾ ਵੀ ਇੱਕ ਜਿਸ ਬੰਦੇ ਨੇ ਵੀ ਇਹ ਨੈਗਲੀਜੈਂਸੀ ਵਰਤੀ ਹੈ ਕਿ ਕਾਗਜ਼ਾਂ 'ਚ ਸ਼ੋਅ ਕਰ ਰਹੇ ਹੋ ਇਹ ਬਣ ਰਿਹਾ ਤੇ ਉਰੇ ਨਹੀਂ ਲੱਗੀ ਇੱਟ ਵੀ, ਇਸ ਗੱਲ ਦਾ ਜ਼ਿੰਮੇਵਾਰ ਕੌਣ ਹੈ? ਉਹਨੂੰ ਮੁਕੱਰਰ ਕਰੋ ਜ਼ਿੰਮੇਵਾਰ, ਉੱਪਰ ਰਿਪੋਰਟ ਭੇਜੋ ਆਪਣੀ।